ਰਾਮ ਸਿੰਘ ਭੈਣੀ ਬਾਗਾ, ਜ਼ਿਲ੍ਹਾ ਪ੍ਰਧਾਨ ਮਾਨਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਕਿਸਾਨ ਮੰਗਾਂ ਨੂੰ ਲੈ ਕੇ ਕਿਸਾਨ ਸੰਗਠਨ ਦਿੱਲੀ ਨੂੰ ਜਾ ਰਹੇ ਆ ਤੇ ਉੱਥੇ ਹਰਿਆਣੇ ਦੀਆਂ ਹੱਦਾਂ ਤੇ ਉਹਨਾਂ ਨੂੰ ਰੋਕ ਕੇ ਉਹਨਾਂ ਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਹੋਰ ਤਸ਼ੱਦਦ ਕੀਤਾ ਜਾ ਰਿਹਾ ਹੈ। ਔਰ ਇਸ ਗੱਲ ਨੂੰ ਦੇਖਦੇ ਆ, ਕਿਸਾਨ ਮੰਗਾਂ ਨੂੰ ਦੇਖਦੇ ਆ, ਕਿਸਾਨਾਂ ਤੇ ਹੋ ਰਹੇ ਤਸ਼ੱਦਦ ਨੂੰ ਦੇਖਦੇ ਆ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਸ ਅੰਦੋਲਨ ਦੀ ਹਮਾਇਤ ਵਿੱਚ ਤੇ ਸਰਕਾਰ ਦੇ ਖਿਲਾਫ ਕੱਲ੍ਹ ਨੂੰ ਪੰਜਾਬ ਦੇ ਵਿੱਚ 4 ਘੰਟੇ ਰੇਲਾਂ ਰੋਕਣ ਦਾ ਜਿਹੜਾ ਸੱਦਾ ਦਿੱਤਾ, 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਾਂ ਰੋਕੀਆਂ ਜਾਣਗੀਆਂ। ਮਾਨਸਾ ਜ਼ਿਲ੍ਹੇ ਦੇ ਸਾਰੇ ਕਿਸਾਨਾਂ, ਇਨਸਾਫ ਪਸੰਦ ਲੋਕਾਂ, ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਕੱਲ੍ਹ ਨੂੰ 11 ਵਜੇ ਨੂੰ ਮਾਨਸਾ ਜਿਹੜਾ ਰੇਲਵੇ ਵਾਲਾ ਸਟੇਸ਼ਨ ਹੈ, ਉਹਦੇ ਨੇੜੇ ਪਹੁੰਚਣ, ਤਾਂ ਕਿ ਆਪਾਂ 12 ਤੋਂ 4 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕਰਕੇ ਸਰਕਾਰ ਨੂੰ ਦੱਸ ਦਈਏ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, WTO ਤੋਂ ਬਾਹਰ ਆਉਣਾ ਪਊਗਾ, ਕਿਸਾਨਾਂ ਦੇ ਕਰਜ਼ੇ ਖਤਮ ਕਰਨੇ ਪੈਣੇ ਆ, ਹੋਰ ਜਿੰਨੀਆਂ ਮੰਗਾਂ ਨੇ ਉਹ ਮੰਨਣੀਆਂ ਹੀ ਪੈਣੀਆਂ। ਤਸ਼ੱਦਦ ਕਰਕੇ ਇਸ ਤਰ੍ਹਾਂ ਅੰਦੋਲਨਾਂ ਨੂੰ ਦਬਾਇਆ ਨਹੀਂ ਜਾਊਗਾ। ਸੋ ਇਸ ਦਾ ਹਰ ਤਰ੍ਹਾਂ ਜਿਹੜਾ ਵਿਰੋਧ ਕਰਾਂਗੇ, ਸਰਕਾਰ ਨੂੰ ਇਸ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਇਹਨੂੰ ਹੱਥ ਪਿੱਛੇ ਕਰਨ ਲਈ ਮਜਬੂਰ ਕਰਾਂਗੇ। ਮੈਂ ਫੇਰ ਅਪੀਲ ਕਰਦਾ ਕਿ ਕੱਲ੍ਹ ਨੂੰ ਮਾਨਸਾ ਰੇਲਵੇ ਸਟੇਸ਼ਨ ਦੇ ਕੋਲ 11 ਵਜੇ ਨੂੰ ਵੱਧ ਤੋਂ ਵੱਧ ਪਹੁੰਚੀਏ, ਤਾਂ ਜੋ ਆਪਾਂ 4 ਘੰਟੇ ਰੇਲਾਂ ਰੋਕ ਕੇ ਸਰਕਾਰ ਨੂੰ ਦੱਸ ਦਈਏ ਕਿ ਕਿਸਾਨ ਤੁਹਾਡੇ ਤਸ਼ੱਦਦ ਦਾ ਜਿਹੜਾ ਟਾਕਰਾ ਕਰਨਗੇ, ਤੁਹਾਡੇ ਤਸ਼ੱਦਦ ਦੇ ਖਿਲਾਫ ਬੋਲਣਗੇ, ਸੰਘਰਸ਼ ਕਰਨਗੇ, ਮੰਗਾਂ ਮਸਲਿਆਂ ਦੇ ਹੱਲ ਤੱਕ ਲੜਾਂਗੇ।